ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਨਿਵਾਜੀ ਸਾਧ ਸੰਗਤ ਜੀਓ, ਗੁਰੂ ਦਰਬਾਰ ਦੇ ਵਿੱਚ ਅਕਸਰ ਹਾਜ਼ਰੀਆਂ ਭਰੀ ਦੀਆਂ ਨੇ। ਅੱਜ ਸੱਚੇ ਪਾਤਸ਼ਾਹ ਨੇ ਐਸਾ ਬੁਲਾਵਾ ਦਿੱਤਾ ਕਿ ਆਓ, ਅੱਜ ਵੀ ਆਓ। ਅੱਜ ਆਪਾਂ ਸਾਰੇ ਸਰਦਾਰ ਸਰਬਜੀਤ ਸਿੰਘ ਵਿਰਦੀ ਜੀ ਦੇ ਅਕਾਲ ਚਲਾਣੇ ਦੇ ਪਾਠ ਦੇ ਭੋਗ ਤੋਂ ਬਾਅਦ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ ਕਿ ਮੈਂ ਨਹੀਂ ਇਹ ਕਹਿੰਦਾ ਕਿ ਸਰਬਜੀਤ ਵਿਰਦੀ ਦਾ ਐਡਾ ਵੱਡਾ ਪਰਿਵਾਰ ਸੀ ਕਿ ਉਹ ਸਾਨੂੰ ਦੇਖਣ ਤੋਂ ਅੱਜ ਵੀ ਪਤਾ ਲੱਗ ਰਿਹਾ ਤੇ ਅਕਸਰ ਆਪ ਜੀ ਦੇਖਦੇ ਵੀ ਰਹੇ ਹੋ। ਸਰਬਜੀਤ ਵਿਰਦੀ, ਮੈਂ ਆਪਣੇ ਤੋਂ ਸ਼ੁਰੂ ਕਰਦਾ, ਸਮੇਤ ਪਰਿਵਾਰ ਇੱਕ ਅਜਿਹਾ ਮੇਰਾ ਪੰਖ ਸੀ ਕਿ ਜਿਵੇਂ ਕਿਸੇ ਪਰਿੰਦੇ ਦੇ ਇੱਕ ਪੰਖ ਨੂੰ ਵੱਢ ਦਿੱਤਾ ਜਾਵੇ ਤਾਂ ਉਹ ਇੱਕ ਪੰਖ ਦੇ ਨਾਲ ਉੱਡ ਨਹੀਂ ਸਕਦਾ। ਅੱਜ ਜਦੋਂ ਵੀ ਸ਼ਹਿਰ ਵੱਲ ਨੂੰ ਮੂੰਹ ਕਰੀਦਾ ਤਾਂ ਧਾਹ ਨਿਕਲਦੀ। ਹਜ਼ੂਰ ਸੱਚੇ ਪਾਤਸ਼ਾਹ ਦੀ ਮਰਜ਼ੀ ਆ, ਦਾਤਾਰ ਨੂੰ ਜੋ ਚੰਗਾ ਲੱਗਿਆ ਸੱਚੇ ਪਾਤਸ਼ਾਹ ਨੇ ਕੀਤਾ। ਪਰਿਵਾਰ ਨੂੰ ਭਾਣਾ ਮੰਨਣ ਦਾ ਸੱਚੇ ਪਾਤਸ਼ਾਹ ਬਲ ਦੇ ਰਿਹਾ, ਭਾਣਾ ਮੰਨ ਰਹੇ ਆ ਸੱਚੇ ਪਾਤਸ਼ਾਹ, ਕੀ ਕਰ ਸਕਦੇ ਆ ਤੇਰੇ ਅੱਗੇ? ਅਰਜ਼ੋਈਆਂ ਅਰਦਾਸਾਂ ਅਰਦਾਸਾਂ ਬੇਨਤੀਆਂ ਨੇ ਕਿ ਉਹਦੇ ਛੋਟੇ ਛੋਟੇ ਬੱਚੇ ਨੇ, ਜਸ਼ਨਪ੍ਰੀਤ, ਦੂਸਰਾ ਬੇਟਾ ਤੇਜਿੰਦਰਪਾਲ, ਬੇਟੀ ਆ ਛੋਟੀ। ਅਕਸਰ ਅਸੀਂ ਬੈਠ ਕੇ ਪਰਿਵਾਰ ਬਾਰੇ ਸਲਾਹਾਂ ਵੀ ਕਰਦੇ ਸੀ, ਗਾਂਹ ਅੱਗੇ ਕੁਛ ਕਰਨ ਦਾ ਸੋਚਦੇ ਸੀ, ਪਰ ਜੋ ਸੱਚੇ ਪਾਤਸ਼ਾਹ ਚਾਹੁੰਦਾ ਉਹ ਕਰਦਾ। ਬਿਰਦੀ ਅਜਿਹਾ ਮਿੱਠ ਬੋਲਣ ਵਾਲਾ ਇਨਸਾਨ ਸੀ, ਮੈਨੂੰ ਦੱਸਣ ਦੀ ਲੋੜ ਨਹੀਂ, ਆਪ ਲੋਕ ਸਾਰੇ ਜਾਣਦੇ ਹੋ ਕਿ ਸਾਡਾ ਸਾਹਿਤ ਅਕੈਡਮੀ ਦਾ, ਪੰਜਾਬੀ ਮਾਂ ਬੋਲੀ ਦਾ, ਪੰਜਾਬੀ ਭਾਈਚਾਰੇ ਦਾ ਐਸਾ ਵੱਡਾ ਇੱਕ ਨਰੋਆ ਥੰਮ ਸੀ ਕਿ ਕੋਈ ਪ੍ਰੋਗਰਾਮ ਕਰਨ ਤੋਂ ਪਹਿਲਾਂ ਉਹ ਪ੍ਰੋਗਰਾਮ ਨੂੰ ਉਲੀਕਿਆ ਜਾਂਦਾ ਸੀ। ਅਜੇ ਸਾਡੀਆਂ ਹੋਰ ਬਹੁਤ ਸਾਰੀਆਂ ਯੋਜਨਾਵਾਂ ਸੀਗੀਆਂ ਕਿ ਅਸੀਂ ਕਰਤਾਰਪੁਰ ਸਾਹਿਬ ਜਾ ਕੇ ਕਵੀ ਦਰਬਾਰ ਕਰਨਾ ਸੀ, ਸਾਊਦੀ ਅਰਬ ਦਾ ਪ੍ਰੋਗਰਾਮ ਬਣਾ ਰਹੇ ਸੀ, ਦਿੱਲੀ ਗੁਰਦੁਆਰਾ ਸਾਹਿਬ ਦਾ ਪ੍ਰੋਗਰਾਮ ਬਣ ਰਿਹਾ ਸੀ, ਪਰ ਆ ਗਰਮੀ ਦੀ ਮਾਰ ਦੇ ਕਾਰਨ ਨਹੀਂ ਜਾ ਸਕੇ। ਇੱਕ ਮਾਮੂਲੀ ਛੋਟਾ ਜਿਹਾ ਜ਼ਖਮ ਪੈਰ ਤੇ ਹੋਇਆ ਕਿ ਵੀਹ ਪੱਚੀ ਦਿਨ ਦਾ ਜ਼ਖਮ ਆ। ਕਈ ਸੰਗਤ ਐਸੇ ਸੱਜਣ ਨੇ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਸਾਲ ਹੋ ਗਏ, ਕੁਛ ਨਹੀਂ ਹੋਇਆ। ਕਿਸੇ ਐਸੇ ਡਾਕਟਰ ਨੇ ਥੋੜਾ ਜਿਹਾ ਵਹਿਮ ਪਾਤਾ, ਕਿ ਸ਼ਾਇਦ ਪੈਰ ਵੀ ਕੱਟਣਾ ਪੈ ਸਕਦਾ। ਵਿਰਦੀ ਬਰਦਾਸ਼ਤ ਨਾ ਕਰ ਸਕਿਆ, ਪਰ ਹੌਸਲਾ ਬੜਾ ਬੁਲੰਦ ਸੀ। ਤੁਰਿਆ ਫਿਰਦਾ ਇੱਕ ਘੰਟਾ, ਉਹਦੇ ਗੁਜ਼ਰ ਜਾਣ ਤੋਂ ਪਹਿਲਾਂ ਇੱਕ ਘੰਟਾ ਸਾਡੇ ਨਾਲ ਗੱਲਾਂ ਕਰਦਾ ਫੋਨ ਦੇ ਉੱਤੇ, ਭਾਈ ਸਾਹਿਬ ਮੈਂ ਫਲਾਣੀ ਜਗ੍ਹਾ ਤੋਂ ਇੱਥੇ ਆ ਗਈ। ਮੈਂ ਕਿਹਾ ਵੀ ਜੇ ਇੱਧਰ ਮੈਂ ਆਇਆ ਤਾਂ ਇੱਧਰ ਆ ਜਾਊ, ਨਹੀਂ ਤਾਂ ਭਾਜੀ ਮੈਂ ਫੋਨ ਕਰ ਦਿੰਦਾ, ਆਪਾਂ ਇੱਥੇ ਇਕੱਠੇ ਹੋ ਜਾਵਾਂਗੇ। ਅਕਸਰ ਇਹ ਗੱਲਾਂ ਚੱਲਦੀਆਂ ਸੀ। ਦਾਤਾ ਸੱਚੇ ਪਾਤਸ਼ਾਹ ਜੋ ਪ੍ਰਵਾਨ ਅਸੀਂ ਸਿਰ ਮੱਥੇ ਆਪਾਂ ਸਾਰੀ ਸੰਗਤ ਨੇ ਮੰਨ ਲਿਆ। ਗੱਲਾਂ ਬਹੁਤ ਕਰਨ ਨੂੰ ਨੇ ਤੇ ਗੁਰਦੁਆਰਾ ਸਾਹਿਬ ਦਾ ਅੱਗੇ ਸਮਾਂ ਕੁਛ ਹੋਰ ਸੰਗਤ ਵਾਸਤੇ ਅੱਗੇ ਅੱਗੇ ਲੈਣਾ, ਤੇ ਮੈਂ ਆਪ ਜੀ ਨੂੰ ਬੇਨਤੀ ਕਰੂੰਗਾ ਕਿ ਕੁਝ ਬੁਲਾਰੇ ਬੋਲਣ ਵਾਲੇ ਤਾਂ ਆਪ ਸਾਰੇ ਹੀ ਹੋ, ਵਿਰਦੀ ਬਾਰੇ ਜਿੰਨਾ ਕੁਝ ਬੋਲਿਆ ਜਾ ਸਕਦਾ ਬਹੁਤ ਥੋੜਾ। ਸਰਬਜੀਤ ਵਿਰਦੀ ਕੋਈ ਐਸੀ ਸ਼ਖਸੀਅਤ ਨਹੀਂ ਸੀ ਜਿਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਸੋ ਸਭ ਤੋਂ ਪਹਿਲਾਂ ਮੈਂ ਮੈਂ ਕਹਿੰਦਾ ਬੇਨਤੀ ਮੈਂ ਕਰੂੰਗਾ ਕਿ ਦੋ ਦੋ ਢਾਈ ਢਾਈ ਮਿੰਟ ਜੇ ਤੁਸੀਂ ਲਵੋ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰੂੰ ਕਿ ਮੌਜੂਦਾ ਐਮਐਲਏ ਸਰਦਾਰ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਸਟੇਜ ਤੇ ਆਓ। ਸਰਬਜੀਤ ਵਿਰਦੀ ਅਕਸਰ ਤੁਹਾਨੂੰ ਮਿਲਦੇ ਰਹਿੰਦੇ ਸੀ, ਕੁਝ ਗੱਲਾਂ ਕਰਦੇ ਸੀ, ਕੁਝ ਸਮਾਜ ਸੇਵਾ ਦੀਆਂ ਗੱਲਾਂ ਕਰਦੇ ਸੀ। ਤੁਸੀਂ ਆ ਕੇ ਦੋ ਚਾਰ ਮਿੰਟ, ਦੋ ਮਿੰਟ ਵਾਸਤੇ ਆਪਣੇ ਸ਼ਰਧਾਂਜਲੀ ਸੌਂਪੋ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਐਮਐਲਏ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਗੁਰੂ ਰੂਪੀ ਪੂਰੀ ਸਵਾਰੀ ਸਾਧ ਸੰਗਤ, ਆਓ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਪਤ ਸਾਹ ਲਿਖਿਆ ਮਿਲ ਕਰ ਪਾਵੋ ਤੇਲ, ਦੇਉ ਸੱਜਣ ਅਸੀਸੜੀਐ ਜੋ ਹੋਏ ਸਾਫ ਸੁਮੇਲ। ਇਹ ਹੈ ਕਿ ਸਾਰਿਆਂ ਨੇ ਇੱਕ ਦਿਲੋਂ ਅਰਦਾਸ ਕਰਕੇ ਜਾਣੀ ਹੈ ਕਿ ਇਸ ਰੰਗਲੇ ਸੱਜਣ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਵਿਰਦੀ ਸਾਹਿਬ ਕਿਸੇ ਪਛਾਣ ਦੇ ਮੁਹਤਾਜ ਨਹੀਂ, ਜੋ ਉਹਨਾਂ ਨੇ ਪੰਜਾਬੀ ਮਾਂ ਬੋਲੀ ਲਈ ਕਰਿਆ। ਅੱਜ ਵੱਡੇ ਤੋਂ ਵੱਡਾ ਕਲਾਕਾਰ, ਮੈਂ ਕਿਹਦਾ ਕਿਹਦਾ ਨਾਮ ਲੈਣਾ, ਸਾਹਮਣੇ ਦਿਖ ਰਹੀ ਹੈ ਸਾਰੀ ਸੰਗਤ। ਅੱਜ ਕੋਈ ਸ਼ਬਦ ਨਹੀਂ ਵੀ ਇਸ ਘਾਟੇ ਨੂੰ ਕਿਵੇਂ ਪੂਰਾ ਕੀਤਾ ਜਾ ਸਕੇ। ਸਤਿਕਾਰਯੋਗ ਮੰਤਰੀ ਸਾਹਿਬ ਬੈਠੇ ਨੇ, ਸਾਬਕਾ ਹੀਰਾ ਸਿੰਘ ਜੀ ਗਾਬੜੀਆ ਸਾਹਿਬ। ਪਿਛਲੇ ਦਿਨੀ ਬਾਈ ਸ਼ਿੰਦੇ ਦੀ ਯਾਦ ਵਿੱਚ ਇੱਕ ਸਾਡੇ ਅਫਸਰ ਨੇ ਇੱਕ ਗਾਣਾ ਲਿਖਿਆ, ਉਹ ਬਾਈ ਸ਼ਿੰਦੇ ਦੀ ਯਾਦ ਨੂੰ ਸਮਰਪਿਤ ਸੀ। ਤਾਂ ਉਹ ਗਾਣਾ ਦੀ ਰਿਲੀਜ਼ਿੰਗ ਚੱਲ ਰਹੀ ਸੀ, ਤਾਂ ਉੱਥੇ ਇੱਥੋਂ ਕਿਸੇ ਸੱਜਣ ਨੇ ਮੈਨੂੰ ਮੈਸੇਜ ਪਾਤਾ ਵੀ ਵਿਰਦੀ ਦੀ ਡੈਥ ਹੋ ਗਈ ਤੇ ਕੱਲ੍ਹ ਨੂੰ ਸੰਸਕਾਰ। ਇਹ ਗਾਬੜੀਆ ਸਾਹਿਬ ਗੁਰੂ ਹਾਜ਼ਰ ਹੈ, ਸਦੀਕ ਸਾਹਿਬ, ਬਾਈ ਹੰਸਰਾਜ ਹੰਸ, ਕਿਹਦਾ ਕਿਹਦਾ ਨਾਂ ਲਵਾਂ। ਜਦੋਂ ਮੈਂ ਉੱਥੇ ਇਹ ਤਸਵੀਰ ਦਿਖਾਈ, ਸਾਰਿਆਂ ਨੇ ਸਾਹ ਰੋਕ ਲਏ। ਹਾਏ, ਉਹ ਕਹਿੰਦੇ ਇਹਨੂੰ ਕੀ ਹੋ ਗਿਆ?
ਐਂ ਲੱਗਿਆ ਜਿਵੇਂ ਆਪਣੇ ਪਰਿਵਾਰ ਦਾ ਕੋਈ ਜੀਅ ਚਲਿਆ ਗਿਆ, ਕਿਉਂਕਿ ਉਹਦੀ ਸ਼ਖਸੀਅਤ ਹੀ ਐਸੀ ਸੀ ਵੀ ਹਰੇਕ ਨੂੰ ਆਪਣਾ ਬਣਾ ਲੈਂਦਾ ਸੀ, ਚਾਹੇ ਕੋਈ ਵੀ ਕਿਤੋਂ ਦਾ ਦੂਰ ਦਰਾਡੇ ਦਾ ਹੋਵੇ, ਆਪਦੇ ਸ਼ਹਿਰ ਦਾ ਹੋਵੇ, ਉਹ ਬੋਲਾਂ ਰਾਹੀਂ ਆਪਣੀ ਭਾਈ ਬੈਠੇ ਨੇ ਵਿੱਚ, ਇਹ ਵੀ ਨਾਲ ਉੱਥੇ ਮੌਜੂਦ ਸੀਗੇ, ਇਹਨਾਂ ਨੂੰ ਵੀ ਤਸਵੀਰ ਦਿਖਾਈ, ਕਹਿੰਦੇ ਯਾਰ ਬਹੁਤ ਮਾੜਾ ਕੰਮ ਹੋਇਆ। ਪਰ ਜਿਵੇਂ ਆਪਾਂ ਬਾਣੀ ਵੀ ਪੜ੍ਹਦੇ ਹਾਂ ਵੀ ਜਿਸ ਸਾਹਿਬ ਸੋ ਨਾਹੀ ਚੜਾ ਤਾਂ ਕੋ ਕੀਜੇ ਸਦ ਨਮਸਕਾਰ, ਆਪਣੇ ਉਹਦੇ ਮੂਹਰੇ ਕੁਛ ਨਹੀਂ। ਆਪਾਂ ਤਾਂ ਇਹੀ ਕਹਿ ਸਕਦੇ ਹਾਂ ਵੀ ਅੱਜ ਸਾਰੇ ਅਰਦਾਸ ਕਰੀਏ ਕਿ ਇਸ ਰੰਗਲੇ ਸੱਜਣ ਨੂੰ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਜਿੰਨੀ ਸੰਗਤ ਆ ਇੱਥੇ ਬੈਠੀ ਗੁਰੂ ਦੀ ਹਾਜ਼ਰੀ ਵਿੱਚ, ਅੱਜ ਆਪਾਂ ਸਾਰੇ ਇਸ ਬੱਚੇ ਨੂੰ, ਮੇਰਾ ਭਤੀਜਾ ਬੈਠਾ ਠੀਕ ਹੈ ਤਜਿੰਦਰਪਾਲ, ਇਹਨਾਂ ਨੂੰ ਆਪਾਂ ਵਿਸ਼ਵਾਸ ਦੇ ਕੇ ਜਾਣਾ ਕਿ ਅਸੀਂ ਤੁਹਾਡੇ ਨਾਲ ਹਾਂ। ਜਿਵੇਂ ਵਿਰਦੀ ਸਾਹਿਬ ਮਾਂ ਬੋਲੀ ਦੀ ਸੇਵਾ ਕਰਦੇ ਸੀ, ਇਸੇ ਤਰ੍ਹਾਂ ਤੁਸੀਂ ਵੀ ਅੱਗੇ ਹੋ ਕੇ ਇਸ ਜਿਹੜੀ ਆ ਉਹਨਾਂ ਨੇ ਮੀਲ ਪੱਥਰ ਸਾਬਤ ਕਰੇ ਨੇ, ਉਹਨੂੰ ਹੋਰ ਵੱਡਾ ਕਰੀਏ। ਇਸ ਹਲਕੇ ਦਾ ਸੇਵਾਦਾਰ ਹੋਣ ਨਾਤੇ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਬਹੁਤ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਇਸ ਰੰਗਲੇ ਸੱਜਣ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ, ਇਸ ਸਮਾਜ ਨੂੰ ਉਹਨਾਂ ਦਾ ਕਰਜ਼ਾ ਪੂਰਾ ਕਰਨ ਦਾ ਬਲ ਬਖਸ਼ੇ। ਖਿਮਾ ਦਾ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਸ ਦੇ ਨਾਲ ਹੀ ਮੈਂ ਦੋ ਮਿੰਟ ਵਾਸਤੇ ਬੇਨਤੀ ਕਰੂੰਗਾ, ਸਰਦਾਰ Amarjit Singh Tikka ਜੀ ਸਟੇਜ ਤੇ ਆਉਣਗੇ, ਕੁਝ ਸ਼ਬਦ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਦੇ ਵਿੱਚ ਬੈਠ ਕੇ ਆਪਾਂ ਸਾਰੇ ਆਪਣੇ ਰੰਗਲੇ ਸਾਥੀ, ਪਿਆਰੇ ਮਿੱਤਰ, ਪੰਜਾਬੀ ਮਾਂ ਬੋਲੀ ਦੇ ਸੇਵਾਦਾਰ ਵਿਰਦੀ ਸਾਹਿਬ ਸਰਦਾਰ ਸਰਬਜੀਤ ਸਿੰਘ ਵਿਰਦੀ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਇਕੱਠੇ ਹੋਏ। ਆਓ ਕਲਗੀਧਰ ਪਾਤਸ਼ਾਹ ਦਾ ਨਾਰਾ ਬੁਲੰਦ ਕਰੀਏ, ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਹੀ ਦੁਖਦਾਈ ਹੈ ਕਿ ਅਗਲਾ ਸਾਥੀ ਸਾਡੇ ਵਿੱਚ ਨਹੀਂ ਰਿਹਾ, ਉਸ ਦੁਨੀਆ ਦੇ ਵਿੱਚ ਚਲੇ ਗਿਆ ਜਿੱਥੋਂ ਹਾਲ ਕੋਈ ਵਾਪਸ ਨਹੀਂ ਆਇਆ। ਸਾਰੇ ਹੀ ਗੱਲਾਂ ਕਰ ਰਹੇ ਆ ਸਰਬਜੀਤ ਸਿੰਘ ਵਿਰਦੀ ਦੀਆਂ। ਸ਼੍ਰੋਮਣੀ ਗਾਇਕ ਪਾਲੀ ਜੇਤਵਾਲੀਆ, ਸੰਦੀਲਾ ਸਾਹਿਬ, ਜੋੜਾ ਸਾਹਿਬ, ਸਾਰੇ ਉਹਦੀਆਂ ਗੱਲਾਂ ਇਹ ਸਰਬਜੀਤ ਸਿੰਘ ਵਿਰਦੀ ਨਾਲ ਜਿਹੜੇ ਪਲ ਗੁਜ਼ਾਰੇ, ਉਹਨਾਂ ਨਾਲ ਜਿਹੜੀਆਂ ਸਟੇਜਾਂ ਸਾਂਝੀਆਂ ਕੀਤੀਆਂ, ਉਹ ਸਾਰੀਆਂ ਇੱਥੇ ਗੱਲਾਂ ਚੱਲ ਰਹੀਆਂ, ਪਰ ਉਹ ਸੱਜਣ ਸਾਡੇ ਵਿੱਚ ਸ਼ਾਮਲ ਨਹੀਂ।
ਮੈਨੂੰ ਸ਼ੇਰਪੁਰੀ ਸਾਹਿਬ ਨੂੰ ਪਤਾ, ਤਿੰਨ ਕੁ ਦਿਨ ਪਹਿਲਾਂ ਜਦੋਂ ਆ ਭਾਣਾ ਵਾਪਰਿਆ, ਮੈਡਮ ਵਜ਼ੀਰਪੁਰ ਉਹ ਵੀ ਹਾਜ਼ਰ ਨੇ, ਉਹਨਾਂ ਦੀ ਕਿਤਾਬ ਸੀਗੀ ਫੁਲਕਾਰੀ, ਪੰਜਾਬੀ ਭਵਨ ਦੇ ਵਿੱਚ ਰਿਲੀਜ਼ ਕਰਨੀ ਸੀ ਤੇ ਬਿਰਦੀ ਸਾਹਿਬ ਸਾਰਾ ਉਸ ਬਾਰੇ ਆਪ ਉਹਨਾਂ ਦੇ ਹਾਲ ਕਿ ਪੈਰ ਤੇ ਸੱਟ ਲੱਗੀ ਹੋਈ ਸੀ, ਅੰਗੂਠੇ ਤੇ ਪੱਟੀ ਸੀ, ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਬਹਿ ਜਾਓ ਵੀ ਕੋਈ ਤਾਂ, ਪਰ ਉਹ ਆਪ ਸਾਰਾ ਉਹ ਦੇਖ ਰੇਖ ਕਰ ਰਹੇ ਸੀਗੇ। ਮੈਡਮ ਗਰੇਵਾਲ ਜਿਹੜੇ ਪ੍ਰਿੰਸੀਪਲ ਹੈ ਗਵਰਨਮੈਂਟ ਕਾਲਜ ਲੁਧਿਆਣਾ ਦੇ, ਉਹ ਵੀ ਉੱਥੇ ਹਾਜ਼ਰ ਸੀ, ਉਹਨਾਂ ਨੇ ਪਰਚਾ ਵੀ ਪੜ੍ਹਿਆ ਉੱਥੇ ਕਿਤਾਬ ਤੇ। ਸੋ ਬਹੁਤ ਯਾਦਾਂ ਨੇ ਉਹਨਾਂ ਬਾਰੇ ਜਿਹੜੀਆਂ ਆਪਾਂ ਕੀਤੀਆਂ ਜਾ ਸਕਦੀਆਂ। ਜਿਵੇਂ ਉਹ ਕਹਿ ਕੇ ਗਏ ਸ਼ੇਰਪੁਰੀ ਸਾਹਿਬ ਵੀ ਇੱਥੇ ਰਾਮ ਗਿਓ ਰਾਵਣ ਗਿਓ, ਇਹ ਤਾਂ ਗੁਰਬਾਣੀ 'ਚ ਵੀ ਹੈ, ਸਭ ਨੇ ਜਾਣਾ, ਸਭ ਦੀ ਵਾਰੀ ਆਉਣੀ ਹੈ, ਪਰ ਜ਼ੋਰ ਨਹੀਂ। ਗੁਰਬਾਣੀ 'ਚ ਆਉਂਦਾ ਨਾ, ਮੇਰੇ ਹਰਿ ਜੀਉ ਸਭ ਕੋ ਤੇਰੇ ਵਸ, ਅਸਾਂ ਜ਼ੋਰ ਨਹੀਂ। ਸੋ ਜ਼ੋਰ ਨਹੀਂ ਸਾਡੇ ਕੋਲੇ, ਉਹ ਚਲਿਆ ਗਿਆ। ਉਹਦਾ ਆਉਂਦਾ ਨਾ ਫਰੀਦਾ, ਫਰੀਦ ਸਾਹਿਬ ਵੀ ਲਿਖਦੇ ਆ ਵੀ ਉਹ ਜੋ ਦਿਸਣ ਢਾਣੀਆਂ ਉਹਨਾਂ ਤੇ ਪਏ ਕੱਖ, ਉਧਰੋਂ ਕੋਈ ਨਹੀਂ ਦੌੜਦਾ, ਇੱਧਰੋਂ ਤੁਰ ਗਏ ਲੱਖ। ਸੋ ਐਸੇ ਸੱਜਣ ਰੰਗਲੇ ਸਾਥੀ, ਉਹਨਾਂ ਦੀਆਂ ਮਿੱਠੀਆਂ ਯਾਦਾਂ ਬਹੁਤ ਨੇ। ਸ਼ੇਰਪੁਰੀ ਸਾਹਿਬ, ਪਾਲੀ ਜੀਤਵਾਲੀਆ ਸਾਹਿਬ, ਸੰਦੀਲਾ ਸਾਹਿਬ ਨੇ ਇੱਕ ਮੈਨੂੰ ਵੀ ਹੁਕਮ ਲਾਇਆ ਵੀ ਉਹਨਾਂ ਦੀ ਜਿਹੜੀ ਜਿਹੜੇ ਅਧੂਰੇ ਕੰਮ ਹੈ, ਇੱਕ ਕਿਤਾਬ ਹੈ ਉਹਨਾਂ ਦੀ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਤੇ ਲਿਖੀ ਸੀ, ਉਹ ਹਾਲ ਅਧੂਰੀ ਹੈ, ਛਪ ਨਹੀਂ ਸਕੀ। ਸੋ ਗੁਰਬਚਨ ਗਿੱਲ ਵੀ ਸੀਗੇ, ਉਹਨਾਂ ਨੇ ਵੀ ਉਸ ਕਿਤਾਬ ਬਾਰੇ। ਸੋ ਮੈਂ ਯਕੀਨ ਦਿਵਾਉਂਦਾ ਕਿ ਗੁਰਦੁਆਰਾ ਬਾਬਾ ਦੀਪ ਸਿੰਘ ਦੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਕਿਉਂਕਿ ਸਰਬਜੀਤ ਸਿੰਘ ਵਿਰਦੀ ਸਾਹਿਬ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਨਾਲ ਬਹੁਤ ਜੁੜੇ ਹੋਏ ਸੀ, ਹਰ ਰੋਜ਼ ਦਿਨੇ ਜਾਂ ਸ਼ਾਮ ਨੂੰ ਜਦੋਂ ਸਮਾਂ ਲੱਗਣਾ ਇਹਨਾਂ ਨੇ ਜ਼ਰੂਰ ਆਉਣਾ। ਸੋ ਅਸੀਂ ਉਹ ਕਿਤਾਬ ਜਿਹੜੀ ਛਪਾਉਣ ਦੇ ਵਿੱਚ ਪਰਿਵਾਰ ਦਾ ਸਾਥ ਦੇਵਾਂਗੇ, ਜਿੰਨੇ ਵੀ ਉੱਤੇ ਖਰਚਾ ਆਵੇ ਉਹ ਕਿਤਾਬ ਜ਼ਰੂਰ ਅਸੀਂ ਰਿਲੀਜ਼ ਕਰਾਵਾਂਗੇ। ਸੋ ਇੰਨੇ ਉਸ ਰੰਗਲੇ ਸਾਥੀ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਅਰਦਾਸ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਗੁਰੂ ਕਿਰਪਾ ਕਰੇ, ਉਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਤੇ ਪਿੱਛੇ ਜਿਹੜਾ ਪਰਿਵਾਰ ਹੈ, ਹਾਲ ਬੱਚੇ ਛੋਟੇ ਹੈ, ਉਹਨਾਂ ਨੇ ਹਾਲ ਬਾਪ ਦੀ ਗੋਦ ਦਾ ਨਿੱਘ ਮਾਣਨਾ ਸੀ। ਉਹਨਾਂ ਨੂੰ ਤਾਂ ਹਾਲ ਪਤਾ ਹੈ ਕਿ ਜਵਾਨੀ 'ਚ ਹਾਲ ਤਾਂ ਪੈਰ ਧਰਿਆ, ਛੋਟੇ ਬੱਚੇ। ਸੋ ਉਹ ਵੀ ਹਾਲੇ ਵਿਰਦੀ ਸਾਹਿਬ ਦਾ ਵੀ ਲੰਬਾ ਪੈਂਡਾ ਸੀਗਾ, ਬਹੁਤ ਕੁਛ ਉਹਨਾਂ ਨੇ ਤੈਅ ਕਰਨਾ ਸੀ ਹਾਲ। ਸੋ ਇਹ ਜਿਹੜੇ ਜ਼ਿੰਮੇਵਾਰੀਆਂ ਨੇ ਬੱਚਿਆਂ ਨੂੰ, ਇਹ ਪਰਮਾਤਮਾ ਬਲ ਬਖਸ਼ੇ ਕਿ ਇਹ ਆਪਣੇ ਪਿਤਾ ਦੇ ਜਿਹੜੇ ਨਕਸ਼ੇ ਕਦਮ ਹੈ ਉੱਤੇ ਚੱਲ ਕੇ ਇਸੇ ਤਰ੍ਹਾਂ ਪੰਜਾਬੀ ਮਾਂ ਬੋਲੀ ਦੀ, ਪੰਜਾਬ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਸਾਡੇ ਸਾਬਕਾ ਮੰਤਰੀ ਸਰਦਾਰ ਹਰਚੰਦ Heera Singh Gabria ਜੀ, ਜਿਹੜੇ ਵਿਰਦੀ ਸਾਹਿਬ ਜੀ ਦੇ ਤਰਨ ਤਾਰਨ ਪਿੰਡ ਸ਼ੇਖ ਚੱਕ ਦੇ ਨੇੜੇ ਦੇ ਨੇ, ਉਹ ਗਾਬਰੀਆ ਸਾਹਿਬ ਇਹਨਾਂ ਦੇ ਡੈਡੀ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਦੇ ਪੁਰਾਣੇ ਦੋਸਤ ਨੇ। ਬਹੁਤ ਸਾਰੀਆਂ ਗਾਬਰੀਆ ਸਾਹਿਬ ਦੀਆਂ, ਗੋਗੜੀਆ ਸਾਹਿਬ ਦੀਆਂ, ਗਾਬਰੀਆ ਸਾਹਿਬ ਦੀਆਂ ਗੱਲਾਂ ਨੇ ਜਿਹੜੀਆਂ ਅਕਸਰ ਅਸੀਂ ਇਹਨਾਂ ਤੋਂ ਸੁਣਦੇ ਸੀ ਔਰ ਵਿਰਦੀ ਨੂੰ ਬਹੁਤ ਸਾਰਾ ਪਿਆਰ ਦਿੰਦੇ ਸੀ, ਕਿਉਂਕਿ ਥੋੜਾ ਸਮਾਂ ਹੋਰ ਰਹਿੰਦਾ ਸੀ ਜਦੋਂ ਗਾਬਰੀਆ ਸਾਹਿਬ ਦੀ ਸਰਕਾਰ ਬਦਲੀ ਔਰ ਵਿਰਦੀ ਵਾਸਤੇ ਮੇਰੀ ਇਹ ਅਕਸਰ ਬੇਨਤੀ ਹੁੰਦੀ ਸੀ ਕਿ ਗਾਬਰੀਆ ਸਾਹਿਬ, ਵਿਰਦੀ ਨੂੰ ਕਿਤੇ ਨਾ ਕਿਤੇ ਕਿਨਾਰੇ ਲਾਓ, ਇਹਨੂੰ ਕੋਈ ਸਰਕਾਰੀ ਨੌਕਰੀ ਤੇ ਲਾ ਲਓ। ਜਦੋਂ ਸੱਚੇ ਪਾਤਸ਼ਾਹ ਦੀ ਲੋੜ ਬਹੁਤ ਸੀ, ਸਰਕਾਰਾਂ ਬਦਲੀਆਂ, ਉਹ ਵਕਤ ਨਸੀਬ ਨਹੀਂ ਹੋਇਆ। ਤੁਹਾਡੀ ਸੇਵਾ ਦੇ ਵਿੱਚੋਂ ਸਰਦਾਰ Heera Singh Gabria ਜੀ ਕੁਝ ਪਲ ਵਾਸਤੇ ਸਰਦਾਰ ਜੋਗਿੰਦਰ ਸਿੰਘ ਜੋ ਵਿਰਦੀ ਸਾਹਿਬ ਦੇ ਪਿਤਾ ਜੀ ਸਨ ਔਰ ਸਰਦਾਰ ਸਰਬਜੀਤ ਸਿੰਘ ਵਿਰਦੀ ਦੀਆਂ ਯਾਦਾਂ ਨੂੰ ਤਾਜ਼ਾ ਕਰਕੇ ਸਰਦਾਰ ਹੀਰਾ ਸਿੰਘ ਜੀ ਗਾਬਰੀਆ।
ਸਤਿਗੁਰ ਦੀ ਨਿੱਘੀ ਗੋਦ ਵਿੱਚ ਬੈਠ ਕੇ ਆਪਣੇ ਉਹ ਹਰਮਨ ਪਿਆਰੇ ਰੰਗਲੇ ਸੱਜਣ ਸਰਦਾਰ ਸਰਬਜੀਤ ਸਿੰਘ ਜੀ ਵਿਰਦੀ ਜਿਹਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ, ਪਰਿਵਾਰ ਨਾਲ ਦਿਲੋਂ ਹਮਦਰਦੀ ਪ੍ਰਗਟ ਕਰਨ ਕਰਨ ਵਾਸਤੇ ਤੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਏ ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਪਿਆਰਾ ਪੁਰਾਣਾ ਸੰਬੰਧ ਸੀ ਸਰਦਾਰ ਜੋਗਿੰਦਰ ਸਿੰਘ ਜੀ ਠੇਕੇਦਾਰ ਸਾਹਿਬ, ਜਿਨ੍ਹਾਂ ਦੇ ਲਾਡਲੇ ਪੁੱਤਰ ਸੀ। ਬੜੇ ਲੰਮੇ ਸਮੇਂ ਤੋਂ ਠੇਕੇਦਾਰ ਸਾਹਿਬ ਨਾਲ ਸਾਡਾ ਜੀਵਨ ਬੀਤਿਆ। ਲੰਮਾ ਸਮਾਂ ਅਸੀਂ ਇਹਨਾਂ ਬੱਚਿਆਂ ਨੂੰ ਹੱਥੀਂ ਲੋਰੀਆਂ ਦਿੱਤੀਆਂ, ਪਾਲਿਆ ਪਲੋਸਿਆ। ਉਹ ਦਿਨ ਅੱਜ ਵੀ ਯਾਦ ਨੇ ਜਦੋਂ ਠੇਕੇਦਾਰ ਜੋਗਿੰਦਰ ਸਿੰਘ ਜੀ ਆਪਣੀ ਨਿੱਘੀ ਗੋਦ ਵਿੱਚ ਬੈਠ ਕੇ ਬਿਠਾ ਕੇ ਤੇ ਉਹਨੂੰ ਸਿੱਖਿਆ ਦਿੰਦੇ ਸੀ। ਤੇ ਸਿੱਖਿਆ ਕਿਹੜੀ ਦਿੱਤੀ ਕਿ ਮਾਂ ਬੋਲੀ ਪੰਜਾਬੀ ਦੀ ਸੇਵਾ। ਸੇਵਾ ਬਾਰਡਰ ਤੇ ਵੀ ਆ, ਮਾਂ ਧਰਤੀ ਦੀ ਤੇ ਇਹ ਵੀ ਸੇਵਾ ਹੈ। ਉਹ ਤਨਖਾਹ ਨਾਲ ਸੇਵਾ ਹੈ, ਬਗੈਰ ਤਨਖਾਹ ਤੋਂ ਸੇਵਾ। ਮੈਂ ਕਈ ਵਾਰ ਸੋਚਦਾ ਹਾਂ, ਕਿਉਂਕਿ ਮੇਰੇ ਕੋਲ ਮਹਿਕਮਾ ਰਿਹਾ, ਮੈਂ ਤਾਂ ਪਾਲਿਸੀ ਵੀ ਤਿਆਰ ਕਰਨੀ ਸੀ ਕਿ ਜਿਹੜੇ ਚੰਗੇ ਲਿਖਾਰੀ ਨੇ, ਚੰਗੇ ਪਹਿਰੇਦਾਰ ਨੇ ਮਾਂ ਬੋਲੀ ਦੇ, ਉਹਨਾਂ ਦੀ ਮੰਥਲੀ ਕੋਈ ਮਦਦ ਕੀਤੀ ਜਾਵੇ। ਪਰ ਸਮਾਂ ਥੋੜਾ ਸੀ, ਲੰਘ ਗਿਆ। ਪਾਲਿਸੀ ਜ਼ਰੂਰ ਬਣਾ ਲਈ ਸੀ ਕਿ ਇਹ ਨੰਗੇ ਧੜ ਲੜਦੇ ਨੇ, ਇਹ ਕਿੱਤੇ ਵਿੱਚ ਕੋਈ ਇਨਕਮ ਨਹੀਂ ਹੈ, ਇਹ ਆਪਦੇ ਦਿਲ ਤੇ ਦਿਮਾਗ ਦੇ ਨਾਲ ਮਾਂ ਬੋਲੀ ਦੀ ਸੇਵਾ ਕਰਦੇ ਨੇ। ਇਹ ਕਿਸੇ ਤੋਂ ਆਸ ਨਹੀਂ ਰੱਖਦੇ ਕੋਈ ਸਾਡੀ ਮਦਦ ਕਰੇਗਾ। ਇਹਨਾਂ ਦਾ ਇੱਕੋ ਨਿਸ਼ਾਨਾ ਹੈ ਦਿਲ ਤੇ ਦਿਮਾਗ ਦੇ ਵਿੱਚ ਆ ਕਿ ਪੰਜਾਬ ਦੇ ਵਿੱਚ ਸਾਡੀ ਮਾਂ ਬੋਲੀ ਨਾ ਖਤਮ ਹੋ ਜਾਵੇ, ਇਹਨੂੰ ਕਿਵੇਂ ਜਿਉਂਦਿਆਂ ਰੱਖਣਾ ਤੇ ਜਿਉਂਦਿਆਂ ਰੱਖਣ ਲਈ ਆਪਦਾ ਜੀਵਨ ਲਾ ਦਿੰਦੇ ਨੇ, ਜੀਵਨ ਲੱਗਦਾ ਇਹਨਾਂ ਦਾ। ਇਹ ਵੀ ਇੱਕ ਕਿਸਮ ਦੇ, ਜਿਵੇਂ ਕਿਸੇ ਨੂੰ ਬ੍ਰਿਗੇਡੀਅਰ, ਜਨਰਲ, ਕਰਨਲ ਕਹਿ ਦਿੰਦੇ ਆ, ਇਹ ਵੀ ਇੱਕ ਉਹ ਰੁਤਬੇ ਦੇ ਇਨਸਾਨ ਨੇ ਜਿਹੜੇ ਬੜੀਆਂ ਚੁਣੌਤੀਆਂ ਨੇ ਮਾਂ ਬੋਲੀ ਨੂੰ, ਬੜੀਆਂ ਚੁਣੌਤੀਆਂ ਚਾਰ ਚਫੇਰਿਓਂ। ਦੋ ਚੀਜ਼ਾਂ ਸਾਡੇ ਸਾਹਮਣੇ ਆ, ਇੱਕ ਜਨਮ ਦੇਣ ਵਾਲੀ ਮਾਂ ਤੇ ਇੱਕ ਮਾਂ ਬੋਲੀ। ਇਹ ਦੋ ਚੀਜ਼ਾਂ ਜਿਹੜੀਆਂ ਨੇ, ਇਹਨਾਂ ਨੂੰ ਕਿਸੇ ਪਾਸਿਓਂ ਸੰਭਾਲਣਾ ਤੇ ਨਹੀਂ ਹੈ, ਕਿਸੇ ਪਾਸਿਓਂ ਕੋਈ ਮਦਦ ਨਹੀਂ ਹੈ। ਚੁਣੌਤੀਆਂ ਨਵੇਂ ਸਰੂਪ ਚ ਹੈ, ਹਰ ਘਰ ਦੇ ਚੁਣੌਤੀਆਂ ਸ਼ਾਮਲ ਹੋ ਗਈਆਂ, ਘਰ ਘਰ ਦੇ ਵਿੱਚ ਚਲੇ ਗਈਆਂ। ਮਾਂ ਬੋਲੀ ਨੂੰ ਸਾਰਨਾ ਸ਼ੁਰੂ ਕਰ ਦਿੱਤਾ। ਸਰਦਾਰ ਸਰਬਜੀਤ ਸਿੰਘ ਵਿਰਦੀ ਸੀ ਜਿਹੜੇ, ਮੇਰਾ ਤਾਂ ਭਤੀਜਾ ਹੀ ਸੀ ਲੱਗਦਾ, ਜਿਨ੍ਹਾਂ ਨੇ ਆਪਣਾ ਜੀਵਨ ਸੀ ਜਿਹੜਾ ਉਹਦਾ ਵੱਡਾ ਹਿੱਸਾ ਇਸ ਖਾਤਰ ਲਾ ਦਿੱਤਾ।
ਠੀਕ ਆ, ਕੋਈ ਯਾਦ ਕਰੇ ਨਾ ਕਰੇ, ਕੋਈ ਮੁੱਲ ਪਾਵੇ ਨਾ ਪਾਵੇ, ਪਰ ਉਹਨਾਂ ਦੇ ਲਿਖੇ ਹੋਏ ਬੋਲ ਨੇ ਉਹ ਹਮੇਸ਼ਾ ਹੀ ਸਾਨੂੰ ਯਾਦ ਕਰਾਉਂਦੇ ਰਹਿਣ। ਪੰਜਾਬ ਦੀ ਧਰਤੀ ਨੇ ਤਿੰਨ ਇਤਿਹਾਸ ਲਿਖੇ ਆ, ਗੁਰੂ ਇਤਿਹਾਸ ਆ, ਸਿੱਖ ਇਤਿਹਾਸ ਤੇ ਦੇਸ਼ ਦੀ ਆਜ਼ਾਦੀ ਦਾ। ਤਿੰਨੇ ਪੜ੍ਹ ਕੇ ਪਤਾ ਲੱਗਦਾ, ਕਹਿਣ ਵਾਲੀ ਬੜੀ ਦੁਨੀਆ ਆਉਂਦੀ ਆ, ਕਹਿ ਕੇ ਚਲੀ ਜਾਂਦੀ ਆ, ਕਰਨ ਵਾਲੇ ਬਹੁਤ ਘੱਟ ਆਉਂਦੇ ਨੇ, ਪਰ ਕਰਕੇ ਜਾਂਦੇ ਨੇ, ਇਤਿਹਾਸ ਦੇ ਪੰਨਿਆਂ ਦਾ ਸ਼ਿੰਗਾਰ ਬਣ ਜਾਂਦੇ ਨੇ। ਤੇ ਉਹ ਇਤਿਹਾਸ ਨੂੰ ਲਿਖਦੇ ਕੌਣ ਨੇ? ਇਹ ਮਨੁੱਖ ਜਿਨ੍ਹਾਂ ਨੂੰ ਮਾਤਾ ਪਿਤਾ ਨੇ ਸਿੱਖਿਆ ਦਿੱਤੀ ਹੋਵੇ, ਜਿਨ੍ਹਾਂ ਨੇ ਆਪਣਾ ਜੀਵਨ, ਯਾਰ ਅੱਜ ਲੋਕ ਧਨ ਦੀ ਪ੍ਰਾਪਤੀ ਵਾਸਤੇ ਕੀ ਨਹੀਂ ਕਰਦੇ, ਧਨ ਦੀ ਪ੍ਰਾਪਤੀ ਵਾਸਤੇ ਯਤਨਸ਼ੀਲ ਹਰ ਮਨੁੱਖ, ਪਰ ਇਹ ਧਨ ਲੋਕ ਨੇ ਧਨ ਦੀ ਬਜਾਏ ਧਰਮ ਦੀ ਪ੍ਰਾਪਤੀ ਵਾਸਤੇ ਯਤਨਸ਼ੀਲ ਨੇ ਕਿ ਧਰਮ ਜਿਉਂਦਾ ਰਹਿਣਾ ਚਾਹੀਦਾ, ਧਨ ਆਵੇ ਨਾ ਆਵੇ, ਠੀਕ ਆ, ਧਨ ਦੀ ਵੀ ਲੋੜ ਆ, ਪਰ ਧਰਮ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਤੋ ਇਸ ਕਰਕੇ ਸਰਦਾਰ ਸਰਬਜੀਤ ਸਿੰਘ ਜੀ ਵਿਰਦੀ, ਮੈਂ ਥੋੜੇ ਦਿਨ ਤੋਂ ਬਾਅਦ ਸੀਗਾ, ਮੈਂ ਅਭੀ ਪੰਜ ਸੱਤ ਦਿਨ ਹੀ ਹੋਏ ਆ, ਮੈਂ ਲੁਧਿਆਣੇ ਸੀ ਉੱਧਰ, ਤੇ ਮੈਂ ਕਿਹਾ ਤਿਆਰੀ ਕਰੋ ਕਿ ਵਿਰਦੀ ਸਾਹਿਬ ਨੂੰ ਆਪਾਂ ਬੁਲਾਈਏ ਤੇ ਆਪਾਂ ਤੀਆਂ ਦਾ ਰੱਖਣਾ ਪ੍ਰੋਗਰਾਮ, ਕਿਉਂਕਿ ਹਰ ਵਾਰੀ ਜਦੋਂ ਤੀਆਂ ਦੀਆਂ ਵਿਰਦੀ ਸਾਹਿਬ ਉੱਥੇ ਹਾਜ਼ਰ ਹੁੰਦੇ ਨੇ, ਲਾਜ਼ਮੀ ਰਹੇ। ਤੇ ਮੈਂ ਕਿਹਾ ਆਪਾਂ ਤੀਆਂ ਦਾ ਪ੍ਰੋਗਰਾਮ ਬਣਾ ਲਈਏ, ਸਾਉਣ ਬੀਜਦਾ ਜਾ ਰਿਹਾ। ਪਰ ਆਹ ਹੁਣ ਮੈਨੂੰ ਪਤਾ ਲੱਗਾ ਕਿ ਉਹ ਸਰੀਰ ਤੌਰ ਤੇ ਚਲੇ ਗਏ ਸਾਡੇ, ਉੱਥੇ ਹੈ ਹੀ ਨਹੀਂ। ਪਰ ਮੈਂ ਉਹਨਾਂ ਦੇ ਬੱਚਿਆਂ ਨੂੰ ਇੱਕ ਬੇਨਤੀ ਕਰਾਂਗਾ ਕਿ ਤੁਹਾਡਾ ਪਿਛੋਕੜ ਬੜਾ ਅਮੀਰ ਹੈ, ਜਿਹੜੇ ਨਗਰ ਤੋਂ ਉੱਠ ਕੇ ਆਏ ਤੇ ਬੜਾ ਇਤਿਹਾਸਕ ਨਗਰ। ਤੁਸੀਂ ਉਹ ਬਾਪ ਦੇ ਬੇਟੇ ਜੇ ਜਿਨ੍ਹਾਂ ਦੇ ਬਾਪ ਨੇ ਕੁਛ ਕਰਕੇ ਵਿਖਾਇਆ। ਕਰਕੇ ਵਿਖਾਉਣਾ ਹੀ ਜ਼ਿੰਦਗੀ ਦਾ ਸਫਲ ਹੋਣਾ ਹੈ, ਕਹਿਣ ਦੇ ਨਾਲ ਨਹੀਂ, ਕਰਕੇ। ਤੋ ਇਸ ਕਰਕੇ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੇ ਆਪਣੇ ਵੀਰ, ਆਪਣੇ ਭਤੀਜੇ, ਆਪਣੇ ਵਧੀਆ ਸੱਜਣ ਦੋਸਤ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ, ਉੱਥੇ ਬੱਚਿਆਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਬੱਚਿਓ, ਸਮਾਂ ਸਮਾਜ ਲਈ ਉਹਨਾਂ ਦਾ ਸਾਰਾ ਜੀਵਨ ਹੀ ਸਮਾਜ ਨੂੰ ਦੇ ਦਿੱਤਾ ਨਾ। ਤੁਸੀਂ ਸਮਾਜ ਨੂੰ ਨਾ ਛੱਡਿਆ ਜੇ, ਭਾਵੇਂ ਥੋੜਾ ਸਮਾਂ ਲਿਆ, ਸਮਾਜ ਦੇ ਨਾਲ ਜੁੜੇ ਰਿਹਾ ਜੇ, ਸਮਾਜ ਕਦੇ ਨਾ ਕਦੇ ਤੁਹਾਡੀ ਕਦਰ ਪਊਗੀ, ਕਦੇ ਨਾ ਕਦੇ ਚੇਤਾ ਆਊਗਾ ਕਿ ਇਹ ਵੀ ਇੱਕ ਸਮਾਜ ਦੇ ਲਈ ਜਿਨ੍ਹਾਂ ਨੇ ਆਪਣਾ ਜੀਵਨ ਲਾਇਆ, ਉਹ ਜ਼ਰੂਰ ਦਿਨ ਆਉਣਗੇ। ਤਾਂ ਮੈਂ ਜਿੱਥੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ, ਆਪਾਂ ਸਾਰੇ ਰਲ ਕੇ ਕਿ ਸ਼ਹਿਨਸ਼ਾਹ ਕਿਰਪਾ ਕਰਨੀ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ, ਪਿੱਛੇ ਪਰਿਵਾਰ ਨੂੰ, ਸਾਥ ਸੰਬੰਧੀਆਂ, ਉਹਨਾਂ ਦਾ ਪਰਿਵਾਰ ਬਹੁਤ ਵੱਡਾ ਸੀਗਾ, ਸਾਰਾ ਪਰਿਵਾਰ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਸਤਿਗੁਰ ਕਿਰਪਾ ਕਰਨ, ਉਹਨਾਂ ਦੇ ਬੱਚਿਆਂ ਨੂੰ ਹੌਸਲਾ ਦੇਣ, ਸ਼ਕਤੀ ਦੇਣ, ਤਾਕਤ ਦੇਣ, ਤਾਂ ਕਿ ਉਹ ਆਪਦੇ ਪਾਏ ਹੋਏ ਪੈੜਾਂ ਦੇ ਜਿਹੜੇ ਉਹਨਾਂ ਦੇ ਪਿਤਾ ਦੀਆਂ ਉਹ ਤੇ ਚੱਲ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ Jaswant Sandila ਜੀ ਮਿਹਰਬਾਨੀ ਕਰਕੇ ਦੋ ਮਿੰਟ ਵਾਸਤੇ ਸਟੇਜ ਤੇ ਆਉਣਗੇ, ਕਿਉਂਕਿ ਇਹਨਾਂ ਦੇ ਨਾਲ ਹੀ ਅਸੀਂ ਬਹੁਤ ਜ਼ਿਆਦਾ ਸਾਨੂੰ ਆਸਰਾ ਮਿਲਦਾ ਸੀ। Jaswant Sandila.
ਰਸਮ ਨੂੰ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਣਾ ਹਰ ਇੱਕ ਇਨਸਾਨ ਨੇ ਦੁਨੀਆ ਤੋਂ, ਭਾਵੇਂ ਕੋਈ ਪਹਿਲਾਂ ਚੱਲ ਜੇ, ਕੋਈ ਬਾਅਦ ਚੱਲ ਜੇ, ਜਦੋਂ ਗੁਰੂ ਮਹਾਰਾਜ ਦਾ ਹੁਕਮ ਹੋਇਆ ਉਦੋਂ ਹਰ ਇਨਸਾਨ ਨੇ ਚੱਲ ਜਾਣਾ। ਕਈ ਲੋਕ ਇੱਥੋਂ ਬਹੁਤ ਸਾਰਾ ਸਰਮਾਇਆ ਲੈ ਕੇ ਜਾਂਦੇ ਨੇ, ਕਈ ਇੱਥੋਂ ਬੜੀ ਬੜੀ ਜ਼ਗੀਰਾਂ ਲੈ ਕੇ ਜਾਂਦੇ ਨੇ, ਪਰ ਜਿਹੜੇ ਅਸਲੀ ਲੋਕ ਹੁੰਦੇ ਨੇ, ਜਿਹੜੇ ਸਮਾਜ ਜਾਣੇ ਪਹਿਚਾਣੇ, ਸਮਾਜ ਦੇ ਵਾਸਤੇ ਕੋਈ ਕੰਮ ਕਰਦੇ ਆ, ਉਹ ਮੁਹੱਬਤ ਲੈ ਕੇ ਜਾਂਦੇ ਨੇ, ਪਿਆਰ ਲੈ ਕੇ ਜਾਂਦੇ ਨੇ। ਵਿਰਦੀ ਸਾਹਿਬ ਸਾਡੇ ਉਹ ਇੱਕ ਵੀਰ ਨੇ, ਉਹ ਸਾਡੇ ਵੀਰ ਸੀ, ਸਾਰਿਆਂ ਦੇ ਦੋਸਤ ਸੀ, ਜਿਹੜੇ ਬੇਹੱਦ ਮੁਹੱਬਤ ਲੈ ਕੇ ਚਲੇ ਗਏ। ਮੁਹੱਬਤ ਉਹਨਾਂ ਦੇ ਲੋਕਾਂ ਨੇ ਲੈ ਗਏ ਨੇ ਜਿਹੜੇ ਸਮਾਜ 'ਚ ਬਹੁਤ ਵੱਡੀਆਂ ਸ਼ਖਸੀਅਤਾਂ ਨੇ, ਕਿਉਂਕਿ ਹਰ ਇੱਕ ਬੰਦੇ ਦਾ ਆਪਣਾ ਮਿਆਰ ਹੁੰਦਾ ਵੀ ਉਹ ਕਿਹੋ ਜਿਹੇ ਸਮਾਜ ਵਿੱਚ ਵਿਚਰਦਾ, ਕਿਹਨਾਂ ਲੋਕਾਂ ਦੇ ਵਿੱਚ ਰਹਿੰਦਾ। ਕਈ ਬੜੇ ਚੰਗੇ ਲੋਕਾਂ 'ਚ ਰਹਿੰਦੇ ਨੇ, ਕਈ ਬੜੇ ਹੋਰ ਤਰ੍ਹਾਂ ਦੇ ਲੋਕਾਂ 'ਚ ਰਹਿੰਦੇ ਨੇ। ਵਿਰਦੀ ਸਾਹਿਬ ਦੀ ਦੋਸਤੀ, ਵਿਰਦੀ ਸਾਹਿਬ ਦਾ ਪਿਆਰ ਬਹੁਤ ਸਾਰੇ ਚੰਗੇ ਲੋਕਾਂ ਦੇ ਨਾਲ ਸੀ। ਤਾਂ ਹੀ ਅੱਜ ਸੰਗੀਤ ਜਗਤ ਦੀਆਂ ਜਿਹੜੀਆਂ ਦੁਨੀਆ ਦੀ ਪ੍ਰਸਿੱਧ ਸ਼ਖਸੀਅਤਾਂ ਨੇ, ਇਸ ਪੰਡਾਲ ਵਿੱਚ, ਇਸ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਬਿਰਾਜਮਾਨ ਨੇ, ਸ਼ੋਭਿਤ ਨੇ। ਮੈਂ ਕਹਿਣਾ, ਮੈਂ ਕਿਉਂਕਿ ਸਟੇਟ ਸੈਕਟਰੀ ਸਾਹਿਬ ਦੀ ਕੋਈ ਨਜ਼ਰ ਨਹੀਂ ਚੜ੍ਹਦੀ, ਮਾਈਂਡ ਟੋਨ ਦੇ ਮਾਲਕ ਰਜਿੰਦਰ ਸਿੰਘ ਜੀ ਬੈਠੇ ਨੇ, ਜਿਨ੍ਹਾਂ ਦਿਲਜੀਤ ਦੋਸਾਂਝ ਵਰਗੇ ਬਹੁਤ ਸਾਰੇ ਕਲਾਕਾਰਾਂ ਨੂੰ ਇਸ ਮਾਰਕੀਟ ਨੂੰ ਦਿੱਤਾ। ਉਹ ਵਿਰਦੀ ਸਾਹਿਬ ਦੇ ਬਹੁਤ ਨੇੜੇ ਸੀ। ਭੱਟੀ ਆਏ ਭੱਟੀ ਆਏ ਸਾਹਿਬ ਉਹ ਬੈਠੇ ਨੇ, ਬਹੁਤ ਸਾਰੀਆਂ ਸ਼ਖਸੀਅਤਾਂ ਇੱਧਰ ਭਾਜੀ ਹੋਣੇ, ਜੱਜ ਸਾਹਿਬ ਹੋਣੇ, ਟਿੱਕਾ ਸਾਹਿਬ ਨੇ ਬਹੁਤ ਚੰਗੀ ਤਰ੍ਹਾਂ ਵਿਰਦੀ ਸਾਹਿਬ ਦੀ ਜ਼ਿੰਦਗੀ ਬਾਰੇ ਦੱਸਿਆ, ਕਿਉਂਕਿ ਮੈਂ ਇਸ ਸੰਗੀਤ ਪਰਿਵਾਰ 'ਚ ਘੱਟ ਤੋਂ ਘੱਟ ਪੰਜਾਹ ਪਚਵੰਜਾ ਸਾਲ ਤੋਂ ਬਹੁਤ ਨੇੜੇ ਤੋਂ ਗੁਜ਼ਰਿਆ। ਮੈਂ ਤੇ ਵੱਡੇ ਵੱਡੇ ਕਲਾਕਾਰ ਜਿਹੜੇ ਇੱਥੇ ਜ਼ਿੰਦਗੀ ਬਸਰ ਕਰਕੇ ਗਏ ਨੇ, ਉਹਨਾਂ ਦਾ ਸਟਾਰਡਮ ਵੀ ਦੇਖਿਆ ਤੇ ਉਹਨਾਂ ਦੀ ਜਾਣ ਦੀ ਅਰਥ ਵੀ ਦੇਖੀ। ਬਹੁਤ।
ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਇੰਨਾ ਵਧੀਆ ਸਤਿਕਾਰ ਮਿਲਿਆ। ਵਿਰਦੀ ਸਾਹਿਬ ਜੇ ਇੱਕ ਮੈਂ ਸਭ ਤੋਂ ਦੇਖਦਾ, ਮੈਂ ਪਾਲੀ ਅਕਸਰ ਮੈਂ ਤਾਂ ਪਾਲੀ ਗੱਲ ਕਰਦੇ ਹੋ, ਜਿੰਨੀ ਸਹਿਣਸ਼ੀਲਤਾ ਵਿਰਦੀ ਸਾਹਿਬ ਸੀ ਸਾਡੇ ਕਿਸੇ ਕਲਾਕਾਰ 'ਚ ਨਹੀਂ। ਜਿੰਨਾ ਉਹ ਲੋਕਾਂ ਦੇ ਕੰਮ ਆਉਂਦਾ ਸੀ, ਸਾਡਾ ਕੋਈ ਕਲਾਕਾਰ ਨਹੀਂ ਕੰਮ ਆਉਂਦਾ। ਜਿੰਨਾ ਸੁੱਖ ਦਰਦ ਦਾ ਹਰ ਕਲਾਕਾਰ ਦਾ ਭਾਈਵਾਲ ਸੀ, ਉਹ ਕੋਈ ਕਲਾਕਾਰ ਨਹੀਂ ਹੁੰਦਾ, ਕਿਉਂਕਿ ਹਰ ਇੱਕ ਜਿਹਦੇ ਕੋਲ ਜਦੋਂ ਬੰਦਾ ਨੋਨ ਹੋ ਜਾਂਦਾ, ਜਦੋਂ ਬੰਦੇ ਦੀ ਪਾਪੂਲੈਰਿਟੀ ਆ ਜਾਂਦੀ ਆ, ਉਹ 'ਚ ਮੈਂ ਆ ਜਾਂਦੀ ਆ। ਹਰ ਕਲਾਕਾਰ ਉੱਤੋਂ ਜਿੰਨਾ ਮਰਜ਼ੀ ਨਿਮਰਤਾ ਦਿਖਾਉਂਦਾ, ਅੰਦਰੋਂ ਚ ਹੈ ਹਉਮੈ ਜ਼ਰੂਰ ਆ। ਮੈਂ ਇੱਕ ਵਿਰਦੀ ਸਾਹਿਬ ਐਸਾ ਕਲਾਕਾਰ ਦੇਖਿਆ ਕਿ ਉਹਨੂੰ ਕਿਤੇ ਵੱਧ ਘੱਟ ਹੀ ਬੋਲਿਆ ਜਾਵੇ, ਦੂਸਰੇ ਦਿਨ ਉਹ ਐਦਾਂ ਮਿਲਦਾ ਸੀ ਵੀ ਕਦੀ ਕੋਈ ਜ਼ਿੰਦਗੀ 'ਚ ਗੱਲ ਹੋਈ ਨਹੀਂ। ਇਹ ਵਾਸਤੇ ਮੈਂ ਕਹਿੰਦਾ ਕੋਈ ਅਪਾਰ ਕਿਰਪਾ ਸੀ, ਕੋਈ ਸੰਤ ਸੁਭਾਅ ਸੀ ਜਿਹੜਾ ਸਾਡੇ ਕੋਲ ਚਲੇ ਗਿਆ। ਮੈਂ ਜਿੱਥੇ ਟਿੱਕਾ ਸਾਹਿਬ ਨੇ ਕਿਤਾਬ ਦੀ ਗੱਲ ਕੀਤੀ, ਮੈਂ ਇਹ ਗੀਤ ਬਹੁਤ ਸਾਰੇ ਰਿਕਾਰਡ ਹੋਏ, ਪਰ ਮੈਂ ਕਿਤਾਬ ਛਪਾਉਣ 'ਚ ਬਹੁਤ ਘੋੜੀ ਹਾਂ। ਮੈਨੂੰ ਉਹਨੇ ਕਈ ਵਾਰੀ ਕਿਹਾ, ਬਾਈ ਜੀ ਇੱਕ ਆਪਾਂ ਕਿਤਾਬ ਛਪਾਈਏ। ਮੈਂ ਕਿਹਾ ਫਿਰ ਜੀ ਕਿਹੜਾ ਖਰੜਾ ਲਿਖੂਗਾ, ਕਿਹੜਾ ਪਬਲਿਸ਼ਰਾਂ ਕੋਲ ਜਾਊਗਾ, ਕਿਹੜਾ ਇਹ ਮੱਥਾ ਮਾਰੂਗਾ? ਮੈਨੂੰ ਕਹਿੰਦਾ ਤੁਸੀਂ ਹਾਂ ਕਰੋ। ਮੈਂ ਕਿਹਾ ਤੇਰੀ ਮਰਜ਼ੀ। ਮੈਂ ਹੈਰਾਨ ਹੋ ਗਿਆ ਵੀ ਉਹਨੇ ਮੇਰੀ ਸਾਰੀ ਕਿਤਾਬ ਦਾ ਖਰੜਾ ਤਿਆਰ ਕੀਤਾ, ਮੈਨੂੰ ਚੰਡੀਗੜ੍ਹ ਲੈ ਕੇ ਗਿਆ, ਪਬਲਿਸ਼ਰ ਨਾਲ ਗੱਲ ਕੀਤੀ, ਤੇਰੇ ਜਾਣ ਪਿੱਛੋਂ ਮੁੜ ਹਾਜ਼ਰ ਸਾਂ, ਉਹ ਉਹਨੇ ਕਿਤਾਬ ਛਪਾਈ। ਜਿੱਦਣ ਮੈਂ ਉਹ ਗਏ, ਉਹ ਦਿਨ ਮੈਨੂੰ ਲੱਗਿਆ ਵੀ ਐਂ ਲੱਗਿਆ ਜਿਵੇਂ ਆਪਦਾ ਟਾਈਟਲ ਆਪਦੀ ਕਿਤਾਬ ਦੇ ਕੇ ਮੇਰੀ ਕਿਤਾਬ ਦੇ ਗਿਆ ਹੁੰਦਾ। ਮੈਂ ਹੈਰਾਨ ਹੋ ਗਿਆ ਕਿਉਂਕਿ ਹੁਣ ਬਹੁਤ ਸਾਰੇ ਬੁਲਾਰਿਆਂ ਨੇ ਬੋਲਣਾ। ਮੈਂ ਪੰਜਾਬ ਦੇ ਸਮੂਹ ਕਲਾਕਾਰ ਵੱਲੋਂ ਸਵੇਰੇ ਮੈਨੂੰ ਸੁਖਿੰਦਰ ਸੁੱਖੀ ਦਾ ਕੈਨੇਡਾ ਤੋਂ ਟੈਲੀਫੋਨ ਆਇਆ, ਆਤਮਾ ਬੁੱਢੇ ਵਾਲੇ ਦਾ ਆਇਆ, ਬਿੱਟੂ ਖੰਨੇ ਵਾਲੇ ਦਾ ਆਇਆ, ਗਿੱਲ ਹਰਦੀਪ ਦਾ ਆਇਆ। ਸਾਡੇ ਜਿੰਨੇ ਵੀ ਕਲਾਕਾਰ ਬਾਹਰ ਬੈਠੇ ਨੇ, ਕੈਨੇਡਾ ਤੋਂ ਬਾਹਰ ਕਿਤੇ ਗਏ ਹੋਏ ਨੇ, ਹਰ ਇੱਕ ਬੰਦੇ ਨੇ ਬਹੁਤ ਹੀ ਦੁੱਖ ਮਹਿਸੂਸ ਕੀਤਾ ਤੇ ਸਾਰਿਆਂ ਵੱਲੋਂ ਸ਼ਰਧਾ ਸਤਿਕਾਰ ਦੇ ਫੁੱਲ ਭੇਟ ਕਰਦੇ ਹਾਂ। ਸੱਚੇ ਪਾਤਸ਼ਾਹ ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਈਂ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਤਿਕਾਰਯੋਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿੰਨੀ ਵੀ ਸੰਗਤ ਵਿਰਦੀ ਸਾਹਿਬ ਨੂੰ ਸਤਿਕਾਰ ਹੋ ਕੇ ਪਹੁੰਚੀ ਹੈ, ਸਾਰਿਆਂ ਦਾ ਧੰਨਵਾਦ, ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਹਰਜੋਤ ਬੈਂਸ ਸਾਹਿਬ, ਸਾਡੇ ਵਿੱਦਿਆ ਮੰਤਰੀ ਸਾਹਿਬ, ਉਹਨਾਂ ਦੇ ਫਾਦਰ ਸਾਹਿਬ ਅਹ ਸਰਦਾਰ ਸੋਹਣ ਸਿੰਘ ਜੀ ਬੈਂਸ ਸਾਹਿਬ ਇੱਥੇ ਪਹੁੰਚੇ ਨੇ। ਬੈਂਸ ਸਾਹਿਬ, ਬੜੀ ਮਿਹਰਬਾਨੀ। ਤੇ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਅਸੀਂ ਵਿਰਦੀ ਪਰਿਵਾਰ ਦੀ ਕੁਛ ਨਾ ਕੁਛ ਮਾਇਕ ਸਹਾਇਤਾ ਕਰਾਂਗੇ। ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।